45 ਦਿਨ ਦੇ ਵਿੱਚ ਮੈਂ 12-13 ਕਿਲੋ ਬੋਡੀ weight ਘਟਾ ਲਿਆ ਆਪਣਾ।
ਸ਼ਾਬਾਸ਼ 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 ਫਿਰ।
ਇਹ ਆਪਾਂ ਟਮਾਟਰ ਲਿਆ ਵਾ, ਗਾਜਰ ਲਈ ਆ, ਇੱਕ ਨਿੰਬੂ ਲਿਆ ਵਾ ਤੇ ਖੀਰਾ ਲਿਆ ਵਾ ਜੀ। ਇਹ ਆਪਣੀ ਇੱਕ ਪਲੇਟ ਸਲਾਦ ਦੀ, ਆਪਾਂ ਸਲਾਦ
ਜਾਣੀ ਕਿ ਕੋਚ ਸਾਹਿਬ ਨੇ ਧੂੰਆਂ ਕਢਾਤਾ ਮੇਰਾ ਨਾ, ਬੱਸ ਹੋ ਗਈ, ਜ਼ੋਰ ਲੱਗ ਗਿਆ ਤੇ ਸੌਂ ਸਾਈ ਹੋ ਗਿਆ ਮੈਂ।
ਨਾ ਮੈਂ ਮਿੱਠਾ ਖਾਧਾ ਹੈਗਾ, ਨਾ ਕੋਈ ਤਲੀ ਚੀਜ਼ ਖਾਧੀ, ਨਾ ਕੋਈ ਓਲੀ ਚੀਜ਼ ਖਾਧੀ ਹੈਗੀ ਤੁਸੀਂ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ YouTube channel Mr. SAROAY Vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ 44, ਯਾਨੀ ਕਿ 44ਵਾਂ ਦਿਨ ਅੱਜ ਆਪਣੇ ਵਲੋਗ ਦਾ। ਆਪਾਂ 45 ਦਿਨ ਦਾ ਆਪਾਂ ਚੈਲੰਜ ਕੀਤਾ ਸੀ ਵੀ ਆਪਾਂ ਨਾ ਕੁਛ ਨਹੀਂ ਖਾਣਾ ਹੈਗਾ ਮਿੱਠਾ ਮੁੱਠਾ ਮਤਲਬ ਹਨਾ, ਤੇ ਬੋਡੀ 'ਚ ਆਪਾਂ ਦੇਖਾਂਗੇ ਕਿੰਨਾ ਮਤਲਬ ਵੀ ਉਹ ਚੇਂਜ ਹੁੰਦਾ ਵਾ ਨਾ। ਸੋ ਬੋਡੀ ਦੇ ਵਿੱਚ ਬਹੁਤ ਜ਼ਿਆਦਾ ਚੇਂਜ ਆ ਗਿਆ ਤੇ ਮੇਰਾ 45 ਦਿਨ ਦੇ ਵਿੱਚ ਮੈਂ 12-13 ਕਿਲੋ ਬੋਡੀ weight ਘਟਾ ਲਿਆ ਆਪਣਾ ਹਨਾ। ਤੇ ਤੁਹਾਨੂੰ ਮੈਂ ਕੱਲ੍ਹ 45ਵਾਂ ਦਿਨ ਆਪਣਾ, ਕੱਲ੍ਹ ਸ਼ਾਮ ਨੂੰ ਜਾਂ ਦੁਪਹਿਰੋਂ ਬਾਅਦ ਮੈਂ ਤੁਹਾਨੂੰ ਆਪਣੀ ਬੋਡੀ ਦੀ ਕੰਡੀਸ਼ਨ ਦਿਖਾਊਂਗਾ ਨਾ, ਤੇ ਤੁਸੀਂ ਦੇਖਣਾ ਖੁਦ ਕਿੰਨਾ ਬੋਡੀ ਦੇ ਵਿੱਚ ਚੇਂਜ ਆ ਗਿਆ ਤੇ ਬੋਡੀ ਬਹੁਤ ਜ਼ਿਆਦਾ ਅੱਗੇ ਨਾਲੋਂ ਯਾਰ ਐਕਟਿਵ ਹੋ ਗਈ ਆ। ਸੋ ਹੁਣ ਆਪਾਂ ਆਏ ਆ ਗਰਾਊਂਡ ਦੇ ਵਿੱਚ ਆ ਗਏ ਆ, ਸਵੇਰ ਦੇ 7 ਵੱਜ ਗਏ ਆ। ਹੁਣ ਆਪਾਂ ਲੱਗੇ ਆ ਵਰਕਆਊਟ ਕਰਨ ਤੇ ਹੁਣ ਆਪਾਂ ਵਰਕਆਊਟ ਕਰਾਂਗੇ ਹਨਾ। ਕੋਚ ਸਾਹਿਬ ਨੇ ਇੰਡੀਵਿਜੂਅਲ ਛੱਡਿਆ ਵਾ ਤੇ ਕੱਲ੍ਹ ਸ਼ਾਮੀ ਆਪਾਂ ਜਾਣਾ ਵੀ ਆ ਖੇਡਣ, ਤੇ ਕੋਚ ਸਾਹਿਬ ਕਹਿੰਦੇ ਤੁਸੀਂ ਆਪਣਾ ਇੰਡੀਵਿਜੂਅਲ ਕਰ ਲਓ। ਅੱਜ ਫੇਰ ਅਸੀਂ ਬਾਹਰਲੀ ਗਰਾਊਂਡ ਦੇ ਵਿੱਚ ਆ ਗਏ ਹਾਂ, ਜਿੱਥੇ 2.5 ਕਿਲੋਮੀਟਰ ਦਾ ਗੇੜਾ ਹੁੰਦਾ ਨਾ ਰਨਿੰਗ ਦਾ, ਉੱਥੇ ਚੱਲੇ ਆਪਾਂ 2.5 ਕਿਲੋਮੀਟਰ ਗਰਾਊਂਡ ਦੇ ਵਿੱਚ। ਤੇ ਆਪਾਂ ਹੁਣ ਜਾ ਕੇ ਗਰਾਊਂਡ ਦੇ ਵਿੱਚ 2.5 ਕਿਲੋਮੀਟਰ ਜਾਂ 5 ਕਿਲੋਮੀਟਰ ਰਨਿੰਗ ਲਾਊਂਗਾ ਮੈਂ, ਸਲੋ ਸਲੋ, ਜ਼ਿਆਦਾ ਤੇਜ਼ ਨਹੀਂ ਮੈਂ ਲਾਉਂਦਾ ਹੈਗਾ, ਆਰਾਮ ਨਾਲ ਹੀ ਲਾਊਂਗਾ। ਤੇ ਮੇਰਾ ਨਾ ਰਾਤ ਦਾ ਹੀ ਨਾ ਅੱਧਾ ਸਿਰ, ਹਾਫ ਸਿਰ ਦੁਖੀ ਜਾਂਦਾ, ਪਤਾ ਨਹੀਂ ਮਤਲਬ ਵੀ ਕੱਲ੍ਹ ਮੈਂ ਸੋਨਾ ਬਾਥ ਕਰ ਲਿਆ, ਸੋਨਾ ਬਾਥ ਕਰਨ ਤੋਂ ਬਾਅਦ ਨਾ ਪਤਾ ਨਹੀਂ ਪਾਣੀ ਘੱਟ ਪੀਤਾ ਤਾਂ ਕਰਕੇ, ਕਿਉਂਕਿ ਸੋਨਾ ਬਾਥ ਕਰਕੇ ਪਾਣੀ ਜ਼ਿਆਦਾ ਪੀਣਾ ਹੁੰਦਾ ਵਾ, ਕਿਉਂਕਿ ਮੈਨੂੰ ਨੀਂਦ ਬਹੁਤ ਆ ਗਈ ਸੀਗੀ, ਥੱਕਿਆ ਹੋਇਆ ਸੀਗਾ ਮੈਂ, ਤਾਂ ਕਰਕੇ ਮੈਂ ਸੋ ਗਿਆ। ਸੋ ਹੁਣ ਆਪਾਂ ਕਰਦੇ ਹਾਂ ਰਨਿੰਗ ਸ਼ੁਰੂ, ਆਪਾਂ ਜ਼ਿਆਦਾ ਗੱਲਾਂ ਨਾ ਕਰੀਏ ਤੇ ਹੁਣ ਆਪਾਂ ਕਰਦੇ ਹਾਂ ਰਨਿੰਗ ਸ਼ੁਰੂ। ਰਨਿੰਗ ਸ਼ੁਰੂ ਕਰਕੇ ਫਿਰ ਆਪਾਂ ਦੇਖਦੇ ਹਾਂ ਅੱਗੇ ਜੋ ਵੀ ਪ੍ਰੋਸੈਸ ਹੋਊਗਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ 2.5 ਕਿਲੋਮੀਟਰ ਦਾ ਗੇੜਾ ਸੀ ਜਿਹੜਾ ਰਨਿੰਗ ਦਾ ਹਨਾ, ਆਪਾਂ 2.5 ਕਿਲੋਮੀਟਰ ਰਨਿੰਗ ਆਪਾਂ ਕੰਪਲੀਟ ਕਰ ਲਈ ਹੈ ਜੀ। ਤੇ ਹੁਣ ਆਪਾਂ ਚੱਲੇ ਬਾਕਸਿੰਗ ਰਿੰਗ ਦੇ ਉੱਤੇ। 3.5 ਕਿਲੋਮੀਟਰ ਰਨਿੰਗ ਹੀ ਹੋ ਜਾਣੀ, ਕਿਉਂਕਿ ਜਿਹੜਾ ਸਾਡਾ ਬਾਕਸਿੰਗ ਰਿੰਗ ਹੈ ਨਾ ਇੱਥੋਂ ਘੱਟੋ ਘੱਟ 1 ਕਿਲੋਮੀਟਰ ਦੂਰ ਹੈਗਾ ਵਾ। ਤੇ ਹੁਣ ਆਪਾਂ ਸਲੋ ਸਲੋ ਵੋਕ ਕਰਦੇ ਹੋਏ ਨਾ, ਬੈਕ ਰਨਿੰਗ ਕਰਦੇ ਹੋਏ ਆਪਾਂ ਬਾਕਸਿੰਗ ਰਿੰਗ ਕੋਲ ਜਾਣਾ। ਬਾਕਸਿੰਗ ਰਿੰਗ ਕੋਲ ਜਾ ਕੇ ਫਿਰ ਆਪਾਂ ਦੇਖਦੇ ਹਾਂ 10 ਕੁ ਮਿੰਟ ਨਾ ਬਾਕਸਿੰਗ ਦਾ ਵਰਕਆਊਟ ਕਰਾਂਗੇ। ਪੰਚਿੰਗ ਬੈਗ ਕਰੂੰਗਾ ਮੈਂ ਸਪੀਡ ਨਾਲ, ਜਿਵੇਂ ਇੱਕ ਇੱਕ ਮਿੰਟ ਦੇ ਰਾਊਂਡ 30-30 ਸੈਕਿੰਡ ਦੇ ਤੇ 15-15 ਸੈਕਿੰਡ ਦੇ, ਬਸ ਇਹ ਬਾਕਸਿੰਗ ਵਰਕਆਊਟ ਕਰੂੰਗਾ। ਫਿਰ ਉਸ ਤੋਂ ਬਾਅਦ ਕਰੂੰਗਾ ਮੈਂ ਇਹ ਕਾਰਡੀਓ ਕਰੂੰਗਾ 20 ਕੁ ਮਿੰਟ ਬਸ। ਫਿਰ ਉਸ ਤੋਂ ਬਾਅਦ ਕਰੂੰਗਾ
ਰੈਸਟ ਘਰ ਜਾਣਾ, ਕਿਉਂਕਿ ਅੱਜ ਸਾਡਾ ਨਾ ਗੁਰਦੁਆਰਾ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ, ਸਾਡੀ ਟੀਮ ਨੇ ਖੇਡਣ ਜਾਣਾ ਵਾ ਨੈਸ਼ਨਲ, ਤੇ ਉਹਦੇ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਹਰ ਵਾਰ ਅਸੀਂ ਪਾਠ ਰਖਾਉਂਦੇ ਹੁੰਦੇ ਹਾਂ ਸਾਡੀ ਟੀਮ ਵਾਲੇ। ਸੋ ਪਾਠ ਹੈਗਾ ਸਾਡਾ ਅੱਜ, ਫਿਰ ਗੁਰਦੁਆਰਾ ਸਾਹਿਬ ਵੀ ਆਉਣਾ ਮੈਂ 10:30 11 ਵਜੇ। ਸੋ ਬਲੌਗ ਦੇ ਨਾਲ ਬਣੇ ਰਹੋ। ਹੁਣ ਮਿਲਦੇ ਆਪਾਂ ਸਿੱਧਾ ਬਾਕਸਿੰਗ ਰਿੰਗ ਦੇ ਉੱਤੇ।
ਸ਼ਾਬਾਸ਼ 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 ਸ਼ਾਬਾਸ਼, ਫਿਰ ਸਟਾਪ।
ਸੋ ਹਾਂਜੀ ਦੋਸਤੋ, ਆਪਣਾ ਨਾ ਬਾਕਸਿੰਗ ਦਾ ਵਰਕਆਊਟ ਸੀ ਜਿਹੜਾ ਉਹ ਵੀ ਖਤਮ ਕਰ ਲਿਆ। ਮੇਰੇ ਖਿਆਲ 'ਚ 8-9 ਮਿੰਟ ਦਾ ਵਰਕ ਹੋਇਆ ਹੋਣਾ ਟੋਟਲ ਵਿੱਚ ਰੈਸਟ ਪਾ ਕੇ। ਹਾਂ, ਕੋਚ ਸਾਹਿਬ ਨੇ ਲਵਾਏ 2-2 ਮਿੰਟ ਦੇ ਰਾਉਂਡ ਦੋ, ਫਿਰ ਉਹ ਤੋਂ ਬਾਅਦ 1-1 ਮਿੰਟ ਦੇ ਤਿੰਨ, ਪਤਾ ਨਹੀਂ ਚਾਰ। ਫਿਰ ਤੋਂ ਬਾਅਦ ਕੋਚ ਸਾਹਿਬ ਨੇ 30-30 ਸੈਕਿੰਡ ਦੇ ਚਾਰ ਲਵਾਏ। ਫਿਰ ਉਸ ਤੋਂ ਬਾਅਦ ਕੋਚ ਸਾਹਿਬ ਨੇ 10-10 ਸੈਕਿੰਡ ਦੇ ਵੀ ਚਾਰ, ਪਤਾ ਨਹੀਂ ਛੇ ਲਵਾਏ। ਦਿਮਾਗ 'ਚ ਨਹੀਂ ਹੈਗਾ ਕਿਉਂਕਿ ਮੇਰਾ ਦਿਮਾਗ ਪੰਚਿੰਗ ਵੱਲ ਸੀਗਾ। ਜਾਣੀ ਕਿ ਕੋਚ ਸਾਹਿਬ ਨੇ ਧੂੰਆਂ ਕਢਾਤਾ ਮੇਰਾ ਨਾ, ਬੱਸ ਹੋ ਗਈ, ਜ਼ੋਰ ਲੱਗ ਗਿਆ ਤੇ ਸੌਂ ਸਾਈ ਹੋ ਗਿਆ ਮੈਂ। ਤੇ ਹੁਣ ਮੈਂ ਹਲਕੀ ਹਲਕੀ ਕਰੂੰਗਾ ਸ਼ੈਡੋ ਬਾਕਸਿੰਗ, ਹਨਾ। ਸੋ ਉਹਦੀ ਵੀਡੀਓ ਨਾ ਬਣ ਸਕੇ ਸ਼ਾਇਦ ਸ਼ੈਡੋ ਬਾਕਸਿੰਗ ਦੀ। ਫਿਰ ਉਸ ਤੋਂ ਬਾਅਦ ਮੈਂ ਕਰੂੰਗਾ ਥੱਲੇ ਕ੍ਰੋਸ ਫਿਟ ਦੇ ਉੱਤੇ 15-20 ਮਿੰਟ ਮੈਂ ਕਰੂੰਗਾ ਰਨਿੰਗ, ਤੇ ਬਸ ਉਸ ਤੋਂ ਬਾਅਦ ਆਪਣਾ ਵਰਕਆਊਟ ਆ ਜਿਹੜਾ ਉਹ ਖਤਮ ਆ, ਫਿਰ ਗੁਰਦੁਆਰਾ ਸਾਹਿਬ ਵੀ ਆਉਣਾ ਜੀ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਾਂ ਵਰਕਆਊਟ ਕਰਕੇ ਨਾ ਸਵੇਰ ਦਾ ਆਪਾਂ ਘਰੇ ਆ ਗਏ ਹਾਂ ਤੇ ਮੈਂ ਉੱਥੇ ਗਰਾਊਂਡ ਦੇ ਵਿੱਚ ਵੀਡੀਓ ਨਹੀਂ ਬਣਾ ਸਕਿਆ ਹੈਗਾ ਤੇ ਮੈਨੂੰ ਇਹ ਸੀ ਮੇਰਾ ਵਰਕਆਊਟ ਖਤਮ ਹੋ ਗਿਆ, ਮੇਰੇ ਨਾ ਲੱਤਾਂ ਦੁਖਣ ਲੱਗ ਗਈਆਂ। ਸੋ ਮੈਨੂੰ ਇਹ ਸੀ ਵੀ ਯਾਰ ਮੈਂ ਨਾ ਛੇਤੀ ਛੇਤੀ ਘਰੇ ਪਹੁੰਚ ਜਾ, ਘਰੇ ਜਾ ਕੇ ਨਾ ਕੁਛ ਮਤਲਬ ਵੀ ਹਲਕਾ ਜਿਹਾ ਖਾ ਪੀ ਲਾਂ ਕੁਛ, ਹੈ ਨਾ। ਤੇ ਇੱਕ ਮੇਰਾ ਸਿਰ ਬਹੁਤ ਜ਼ਿਆਦਾ ਦੁਖਦਾ ਪਿਆ ਸੀਗਾ। ਸੋ ਸਵੇਰ ਦਾ ਵਰਕਆਊਟ ਤੇ ਬਹੁਤ ਵਧੀਆ ਹੋ ਗਿਆ, ਜ਼ੋਰ ਲੱਗ ਗਿਆ। ਸਵੇਰੇ 2.5-3 ਕਿਲੋਮੀਟਰ ਰਨਿੰਗ ਲਈ ਵਾਰਮ ਅਪ ਕਰਕੇ। ਫਿਰ ਉਸ ਤੋਂ ਬਾਅਦ ਰਨਿੰਗ ਕਰਨ ਤੋਂ ਬਾਅਦ ਮੈਂ ਪੰਚਿੰਗ ਬੈਗ ਦੇ ਸਪੀਡ ਨਾਲ ਪੰਚਿੰਗ ਬੈਗ ਕੀਤਾ, ਬਾਕਸਿੰਗ ਦਾ ਸਪੀਡ ਨਾਲ ਰਕੇਸ਼ ਕੋਚ ਸਾਹਿਬ ਨੇ ਲਵਾਇਆ। ਫਿਰ ਉਸ ਤੋਂ ਬਾਅਦ ਮੈਂ ਨਾ 20-25 ਮਿੰਟ, 25 ਮਿੰਟ ਮੈਂ ਕ੍ਰੋਸ ਫਿਟ ਦੇ ਉੱਤੇ ਮੈਂ ਰਨਿੰਗ ਲਾਈ, ਹੈ ਨਾ। ਅਤੇ ਫਿਰ ਉਸ ਤੋਂ ਬਾਅਦ ਮੈਂ ਮਤਲਬ ਇੱਕ ਕੂਲ ਡਾਊਨ ਕੀਤਾ ਹਲਕਾ ਜਿਹਾ ਅਤੇ ਫਿਰ ਸਾਰਾ ਕੁਛ ਸਾਰਾ ਵਰਕਆਊਟ ਖਤਮ ਕਰਕੇ ਅਤੇ ਮੈਂ ਹੁਣ ਘਰ ਆ ਗਿਆ ਨਾ। ਘਰ ਆ ਕੇ ਹੁਣ ਆ ਕੇ ਬਸ ਲੰਮਾ ਪਿਆ ਵਾਂ, ਹੁਣ ਘੰਟਾ ਡੇਢ ਘੰਟਾ ਦਾ ਸੋ ਜਾ ਅਤੇ ਫਿਰ ਉਸ ਤੋਂ ਬਾਅਦ ਮੈਂ ਨਾ ਆਪਣੇ ਕੰਮ ਕਰਨੇ, ਹੋਸਪਿਟਲ ਵੀ ਜਾਣਾ ਬੇਟੇ ਦੀ ਡਰਿਪ ਲਵਾਉਣ ਅਤੇ ਆਪਣੇ ਜੋ ਲੋਕਲ ਕੰਮ ਨੇ ਜਿਹੜੇ ਉਹ ਵੀ ਮੈਂ ਕਰਨੇ। ਸੋ ਕੱਲ੍ਹ ਨੂੰ ਜਾਣਾ ਖੇਡਣ। ਸੋ ਹੁਣ ਕਰਾਂਗੇ ਆਪਾਂ ਥੋੜ੍ਹਾ ਜਿਹਾ ਮਤਲਬ ਵੀ ਰੈਸਟ ਅਤੇ ਫਿਰ ਜਾਵਾਂਗੇ ਬਾਜ਼ਾਰ ਬਜ਼ੂਰ ਦੇ ਵਿੱਚ। ਫਿਰ ਉਸ ਤੋਂ ਬਾਅਦ ਜਿਹੜੀ ਆਪਣੀ ਮੀਲ ਅਗਲੀ ਉਹ ਲਵਾਂਗੇ, ਫਸਟ ਮੀਲ ਆ ਜਿਹੜੀ ਆਪਣੀ। ਅਤੇ ਹੁਣ ਆਪਾਂ ਕੱਲ੍ਹ ਵੇ ਆਈਸੋਲੇਟ ਪ੍ਰੋਟੀਨ ਆ ਜਿਹੜਾ ਹੈ ਨਾ ਉਹ ਪੀ ਲੈਣਾ, ਮੈਂ ਘੋਲ ਕੇ ਰੱਖਿਆ ਹੋਇਆ ਵਾ ਅਤੇ ਉਹ ਵੇ ਆਈਸੋਲੇਟ ਪ੍ਰੋਟੀਨ ਆਪਾਂ ਪੀ ਲੈਣਾ। ਸੋ ਦੋਸਤੋ, ਬਲੋਗ ਦੇ ਨਾਲ ਬਣੇ ਰਹੋ ਜੀ, ਮਿਲਦੇ ਹਾਂ ਆਪਾਂ ਜਲਦੀ ਜੀ।
ਸੋ ਹਾਂਜੀ ਦੋਸਤੋ, ਆਪਣਾ ਲੰਚ ਦਾ ਜਿਹੜਾ ਟਾਈਮ ਆ ਉਹ ਹੋ ਗਿਆ ਜੀ। ਸੋ ਬਸ ਸਵੇਰੇ ਵਰਕਆਊਟ ਕਰਕੇ ਨਾ ਆਪਾਂ ਘਰੇ ਆ ਗਏ ਸੀਗੇ ਤੇ ਘਰੇ ਆ ਕੇ ਨਾ ਮੈਂ ਵਿੱਚ ਥੋੜ੍ਹਾ ਜਿਹਾ ਪਹਿਲਾਂ ਵੇ ਆਈਸੋਲੇਟ ਪ੍ਰੋਟੀਨ ਪੀਤਾ ਸੀਗਾ ਤੇ ਫਿਰ ਉਸ ਤੋਂ ਬਾਅਦ ਨਾ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੈਂ ਕੱਲ੍ਹ ਖੇਡਣ ਚਲੇ ਜਾਣਾ ਤੇ ਉਹਦੇ ਕਰਕੇ ਨਾ ਬਸ
ਭੱਜ ਦੌੜ ਬਹੁਤ ਜ਼ਿਆਦਾ ਰਹੀ ਹੈ ਨਾ, ਜੋ ਸੋ ਘਰ ਦੇ ਕੰਮ ਸੀਗੇ, ਆਪਣਾ ਸਮਾਨ ਵੀ ਇਕੱਠਾ ਕਰਨਾ ਸੀਗਾ ਤੇ ਕਦੇ ਇੱਧਰ ਰਿਹਾ, ਕਦੇ ਉੱਧਰ ਰਿਹਾ, ਸਾਰਾ ਦਿਨ ਭੱਜ ਦੌੜ ਰਹੀ। ਤੇ ਹੁਣ ਟਾਈਮ ਹੋ ਗਿਆ 3 ਵੱਜ ਗਏ ਆ ਨਾ, ਸੋਰੀ 4 ਵੱਜ ਗਏ ਆ ਤੇ ਬਹੁਤ ਜ਼ਿਆਦਾ ਲੇਟ ਹੋ ਗਿਆ ਮੈਂ ਲੰਚ ਤੋਂ। ਤੇ ਮੇਰਾ ਚਿਕਨ ਵੀ ਖਤਮ ਹੋਇਆ ਹੋਇਆ ਸੀਗਾ, ਮੈਂ ਚਿਕਨ ਲੈ ਕੇ ਆਇਆ ਹਾਂ, ਚਿਕਨ ਨੂੰ ਫਿਰ ਬੋਇਲ ਕੀਤਾ, ਉਹਨੂੰ ਟਾਈਮ ਲੱਗ ਗਿਆ ਥੋੜ੍ਹਾ ਜਿਹਾ। ਸੋ ਹੁਣ ਆਪਾਂ ਲੱਗੇ ਆ ਲੰਚ ਕਰਨ ਤੇ ਲੰਚ ਦੇ ਵਿੱਚ ਆਪਾਂ ਲਿਆ ਜੀ ਇੱਕ ਪਲੇਟ ਆਪਾਂ ਸਲਾਦ ਦੀ ਲਈ ਆ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਆਪਾਂ ਟਮਾਟਰ ਲਿਆ ਵਾ, ਗਾਜਰ ਲਈ ਆ, ਇੱਕ ਨਿੰਬੂ ਲਿਆ ਵਾ ਤੇ ਖੀਰਾ ਲਿਆ ਵਾ ਜੀ। ਇਹ ਆਪਣੀ ਇੱਕ ਪਲੇਟ ਸਲਾਦ ਦੀ, ਆਪਾਂ ਸਲਾਦ ਹਰ ਵਾਰ ਐਡ ਕਰਦੀ ਕਰਦੇ। ਤੇ ਨਾਲ ਆਪਾਂ ਲਿਆ ਵਾ ਜੀ 120 ਗ੍ਰਾਮ ਬੋਇਲ ਚਿਕਨ ਲਿਆ ਵਾ ਜੀ, ਠੀਕ ਹੈ ਜੀ। ਇਹ ਬੋਇਲ ਚਿਕਨ ਆ ਜੀ, ਇਹਦੇ ਉੱਪਰ ਆਪਾਂ ਇਹਦੇ ਉੱਤੇ ਕਾਲੀ ਮਿਰਚ ਤੇ ਜਿਹੜਾ ਪਿੰਕ ਸਾਲਟ ਆ ਉਹ ਇਹਦੇ ਉੱਪਰ ਆਪਾਂ ਛਿੜਕ ਲਿਆ ਜੀ ਇਹਦੇ ਉੱਤੇ। ਤੇ ਆ ਜਿਹੜਾ ਨਿੰਬੂ ਆ, ਆਹ ਦੋਵਾਂ ਦੇ ਉੱਤੇ ਮਤਲਬ ਵੀ ਆਪਾਂ ਛਿੜਕਦੇ ਹਾਂ, ਚਿਕਨ ਦੇ ਉੱਤੇ ਵੀ ਆਪਾਂ ਇਹਦੇ ਛਿੜਕ ਦਿੰਦੇ ਹਾਂ ਹਲਕਾ ਜਿਹਾ ਨਾ, ਤੇ ਆਹ ਜਿਹੜਾ ਸਲਾਦ ਆ, ਸਲਾਦ ਦੇ ਉੱਪਰ ਵੀ ਆਪਾਂ ਨਿੰਬੂ ਛਿੜਕ ਦਿੰਦੇ ਆ ਜੀ। ਸੋ ਇਹ ਆਪਣਾ ਜਿਹੜਾ ਜੀ ਇਹ ਲੰਚ ਆ ਜੀ, ਠੀਕ ਆ ਜੀ। ਤੇ ਹੁਣ ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਦੱਸਦਾ ਰਵਾਂਗਾ ਜੀ। ਸੋ ਇਹ ਲੰਚ ਕਰਨ ਤੋਂ ਬਾਅਦ ਠੀਕ 10 ਮਿੰਟ ਬਾਅਦ ਜਾਂ ਤਾਂ ਆਪਾਂ ਗ੍ਰੀਨ ਕੌਫੀ ਪੀਵਾਂਗੇ ਜਾਂ ਫਿਰ ਗ੍ਰੀਨ ਟੀ ਪੀਵਾਂਗੇ, ਜਿਹੜੀ ਵੀ ਚੀਜ਼ ਆਪਾਂ ਨੂੰ ਵਧੀਆ ਲੱਗੂਗੀ ਜੀ। ਸੋ ਦੋਸਤੋ ਬਲੌਗ ਦੇ ਨਾਲ ਬਣੇ ਰਹੋ, ਅਗਰ ਜੋ ਵੀ ਕੋਈ ਵੀ ਅਪਡੇਟ ਹੋਊਗੀ ਉਹ ਤੁਹਾਨੂੰ ਮੈਂ ਦਿੰਦਾ ਰਵਾਂਗਾ। ਸੋ ਸ਼ਾਮ ਨੂੰ ਆਪਾਂ ਵਰਕਆਊਟ ਕਰਨ ਜਾਣਾ ਨਹੀਂ ਹੈਗਾ। ਸੋ ਹੁਣ 5 ਕੁ ਵਜੇ ਆਪਾਂ ਜਾਵਾਂਗੇ, ਇਹ ਕਰਨ ਤੋਂ ਬਾਅਦ ਆਪਾਂ 5:30 ਵਜੇ ਜਾਵਾਂਗੇ ਵਰਕਆਊਟ ਕਰਨ, ਹਲਕਾ ਜਿਹਾ ਵਰਕਆਊਟ ਕਰਾਂਗੇ ਬਾਹਰਲੀ ਗਰਾਊਂਡ ਦੇ ਵਿੱਚ, ਹਲਕੀ ਜਿਹੀ exercise ਕਰਾਂਗੇ ਬਸ। exercise ਕਰਕੇ ਫਿਰ ਆਪਾਂ ਘਰ ਆ ਜਾਂਗੇ, ਫਿਰ ਉਸ ਤੋਂ ਬਾਅਦ ਆਪਾਂ ਕਰਾਂਗੇ ਡਿਨਰ। ਸੋ ਦੋਸਤੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਆਪਣਾ ਡਿਨਰ ਦਾ ਟਾਈਮ ਹੋ ਗਿਆ, ਬਹੁਤ ਲੇਟ ਹੋ ਗਿਆ ਆਪਾਂ ਡਿਨਰ ਤੋਂ, 9:30 ਵੱਜ ਗਏ ਆ। ਸੋ ਕਿਉਂਕਿ ਘਰ ਦੇ ਛੋਟੇ ਮੋਟੇ ਕੰਮ ਕਰਦੇ ਰਹੇ ਸੀ, ਹੋਸਪਿਟਲ ਚਲੇ ਗਏ, ਬੇਟੇ ਨੂੰ ਜਿਹੜੀ ਡਰਿਪ ਲੱਗਣੀ ਸੀ ਨਾ, ਸੋ ਉਹਦੇ ਕਰਕੇ ਹੋਸਪਿਟਲ ਦੇ ਵਿੱਚ ਬਹੁਤ ਜ਼ਿਆਦਾ ਯਾਰ ਟਾਈਮ ਲੱਗ ਗਿਆ, ਬਹੁਤ ਜ਼ਿਆਦਾ। ਹੋਸਪਿਟਲ ਦੇ ਵਿੱਚ ਸਾਨੂੰ 2.5 ਘੰਟੇ ਲੱਗ ਗਏ, ਉੱਥੇ ਵਾਰੀ ਨਹੀਂ ਆਈ ਹੈਗੀ, ਮੈਡਮ ਨੂੰ ਮਿਲਣਾ ਸੀਗਾ। ਸੋ ਉੱਥੋਂ ਫ੍ਰੀ ਹੋ ਕੇ ਹੁਣ ਆਇਆ। ਮੈਨੂੰ ਇਹ ਸੀ ਚੱਲ ਵੀ ਮੈਂ ਛੋਟੇ ਮੋਟੇ ਹੋਰ ਕੰਮ ਵੀ ਕਰ ਲਾਂਗਾ, ਪਰ ਮੇਰੇ ਕੰਮ ਰਹਿ ਗਏ ਬਾਕੀ, ਉਹ ਮੈਂ ਕੱਲ੍ਹ 'ਤੇ ਪਾਤੇ ਵੀ ਮੈਂ ਕਿਹਾ ਚਲੋ ਕੱਲ੍ਹ ਕਰਾਂਗਾ। ਸੋ ਬਾਜ਼ਾਰ ਦੇ ਵਿੱਚ ਵੀ ਜਾਣਾ ਸੀ, ਆਪਣਾ ਸਮਾਨ ਸਮੂਨ ਲੈ ਕੇ ਆਉਣਾ ਸੀ, ਕਿਉਂਕਿ ਕੱਲ੍ਹ ਖੇਡਣ ਚਲੇ ਜਾਣਾ ਵਾ ਅਤੇ ਆਪਣੀ ਪੈਕਿੰਗ ਵੀ ਕਰਨੀ ਸੀਗੀ। ਅਤੇ ਪੈਕਿੰਗ ਹੁਣ ਮੈਂ ਸੋਚਿਆ ਯਾਰ ਸਵੇਰੇ ਤੜਕੇ ਉੱਠ ਕੇ ਕਰ ਲੂੰਗਾ, ਕਿਉਂਕਿ ਮੇਰਾ ਕੰਮ ਬਹੁਤ ਜ਼ਿਆਦਾ ਪਿਆ ਕੰਪਿਊਟਰ ਦੇ ਉੱਤੇ ਅਤੇ ਕੰਮ ਵੀ ਕਰਨੇ ਆ ਹਜੇ, ਅਤੇ ਬਾਕੀ ਸਮਾਨ ਲਿਆਉਣ ਵਾਲਾ ਵੀ ਵਾ, ਪੈਕਿੰਗ ਵੀ ਕਰਨੀ ਆ। ਸੋ ਚਲੋ ਹੁਣ ਆਪਾਂ ਕਰਨ ਲੱਗਿਆ ਡਿਨਰ। ਅਤੇ ਡਿਨਰ ਦੇ ਵਿੱਚ ਆਪਾਂ ਲਿਆ ਜੀ 150 ਗ੍ਰਾਮ ਆਪਾਂ ਲਿਆ ਵਾ ਬੋਇਲ ਚਿਕਨ ਲਿਆ ਵਾ, ਚਿਕਨ ਬ੍ਰੈਸਟ, ਅਤੇ ਨਾਲ ਆਪਾਂ ਲਿਆ ਵਾ ਇੱਕ ਪਲੇਟ ਸਲਾਦ ਦੀ ਲਈ ਹੈ ਜੀ। ਸਲਾਦ ਦੇ ਵਿੱਚ ਆਪਾਂ ਲਿਆ ਵਾ ਚੁਕੰਦਰ ਲਈ ਹੈ ਜੀ, ਅਤੇ ਇਹ ਛੋਟੀ ਜਿਹੀ ਹਾਫ ਗਾਜਰ ਲਈ ਆ, ਇਹ ਪਿਆਜ਼ ਲਿਆ, ਟਮਾਟਰ ਲਿਆ ਅਤੇ ਇੱਕ ਫਰੂਟ ਕੱਟਿਆ ਆਪਾਂ, ਸੇਬ ਕੱਟਿਆ, ਗ੍ਰੀਨ ਐਪਲ ਕੱਟਿਆ ਵਾ ਸਲਾਦ ਦੇ ਵਿੱਚ। ਸੋ ਇਹ ਆਪਣਾ ਜਿਹੜਾ ਵਾ ਡਿਨਰ ਰਹੇਗਾ ਜੀ। ਫਿਰ ਇਸ ਤੋਂ ਬਾਅਦ ਮੈਂ ਪੀਊਂਗਾ ਗ੍ਰੀਨ ਟੀ ਜਾਂ ਗ੍ਰੀਨ ਕੌਫੀ ਪੀਊਂਗਾ ਅਤੇ ਬਾਅਦ 'ਚੋਂ ਮੈਂ ਸਾਰਾ ਮਤਲਬ ਵੀ 12-1 ਵਜੇ ਤੱਕ ਵਰਕ ਕਰਨਾ ਮੈਂ ਕੰਪਿਊਟਰ ਦੇ ਉੱਤੇ। ਸੋ 9:30 ਹੋ ਗਏ ਆ ਹੁਣ ਆਪਾਂ ਡਿਨਰ ਕਰਨ ਲੱਗੇ, ਬਹੁਤ ਲੇਟ ਹੋ ਗਏ ਆ। ਸੋ ਇਹ ਆਪਣੀ ਮੇਰੇ ਖਿਆਲ 'ਚ ਦੂਸਰੀ ਮੀਲ ਆ ਇਹ, ਹੈ ਨਾ? ਹਾਂ, ਦੂਜੀ ਮੀਲ ਆ, ਕਿਉਂਕਿ ਸਾਰਾ ਦਿਨ ਅੱਜ ਬਾਹਰ ਹੀ ਭੱਜ ਦੌੜ ਕਰਦੇ ਰਹੇ। ਸੋ ਇਹੀ ਹੁਣ ਆਪਾਂ ਮੀਲ ਖਾਵਾਂਗੇ, ਦੋ ਮੀਲਾਂ ਖਾਵਾਂਗੇ ਅਤੇ ਉਸ ਤੋਂ ਬਾਅਦ ਜੋ ਵੀ ਆਪਣਾ ਵਰਕਆਊਟ ਆ ਉਹ ਹੋਊਗਾ। ਅਗਰ ਕੋਈ ਅਪਡੇਟ ਹੋਈ ਤਾਂ ਮੈਂ ਤੁਹਾਨੂੰ ਦਿੰਦਾ ਰਵਾਂਗਾ। ਸੋ ਦੋਸਤੋ ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਹਾਂ, ਕੱਲ੍ਹ ਨੂੰ ਸ਼ੁਰੂ ਕਰਦੇ ਹਾਂ ਆਪਣਾ 45ਵਾਂ ਡੇ, ਜਿਹੜਾ ਆਪਾਂ 45 ਦਿਨ ਦਾ ਆਪਾਂ ਚੈਲੰਜ ਕੀਤਾ ਸੀ ਨਾ,
ਵੀ ਆਪਣਾ 45 ਦਿਨ ਦਾ ਚੈਲੰਜ ਆ ਹਨਾ, ਤੇ ਕੱਲ੍ਹ ਨੂੰ ਆਪਾਂ ਖਤਮ ਕਰ ਦਾਂਗੇ। 45 ਦਿਨ ਆਪਣੇ ਚੈਲੰਜ ਹੋਣਗੇ। ਦੇਖੋ, ਨਾ ਮੈਂ ਮਿੱਠਾ ਖਾਧਾ ਹੈਗਾ, ਨਾ ਕੋਈ ਤਲੀ ਚੀਜ਼ ਖਾਧੀ, ਨਾ ਕੋਈ ਓਲੀ ਚੀਜ਼ ਖਾਧੀ ਹੈਗੀ। ਤੁਸੀਂ ਸਿਰਫ ਆਪਾਂ 45 ਦਿਨ ਦੇ ਵਿੱਚ ਤਾਂ ਦੇਖੋ, 45 ਦਿਨ ਦੇ ਵਿੱਚ ਮੇਰੀ ਬੋਡੀ ਹੈ ਜਿਹੜੀ, ਉਹ ਕੱਲ੍ਹ ਨੂੰ ਦਿਖਾਊਂਗਾ ਮੈਂ ਤੁਹਾਨੂੰ ਮੇਰੀ ਬੋਡੀ 45 ਦਿਨ ਦੀ ਕਿੱਦਾਂ ਦੀ ਹੋਈ ਹੈ ਨਾ 45 ਦਿਨ ਬਾਅਦ। ਸੋ ਵਲੋਗ ਦੇ ਨਾਲ ਬਣੇ ਰਹੋ ਦੋਸਤੋ, ਤੇ ਇਹ 45 ਦਿਨ ਤੋਂ ਬਾਅਦ ਆਪਾਂ ਮਿੰਨੀ ਵਲੋਗ ਆ ਜਿਹੜਾ ਉਹ ਆਪਾਂ ਸ਼ੁਰੂ ਕਰਾਂਗੇ, ਠੀਕ ਹੈ ਜੀ। ਸੋ ਮਿਲਦੇ ਹਾਂ ਸਵੇਰੇ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।